ਸਤਿ ਸ਼੍ਰੀ ਅਕਾਲ ਦੋਸਤੋ, ਵੱਡੀ ਖਬਰ ਆਈਜੀ ਉਮਰਾਨੰਗਲ ਦੇ ਨਾਲ ਜੁੜੀ ਹੋਈ ਆ। ਆਈਜੀ ਉਮਰਾਨੰਗਲ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਸਖਤ ਆਦੇਸ਼ਾਂ ਦੇ ਬਾਅਦ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਬਹਾਲ ਕਰਨਾ ਪਿਆ। ਦੁਬਾਰਾ ਮੁੜ ਤੋਂ ਨੌਕਰੀ ਤੇ ਆ ਚੁੱਕੇ ਆ ਆਈਜੀ ਉਮਰਾਨੰਗਲ। ਅਸਲ ਦੇ ਵਿੱਚ ਮੈਂ ਤੁਹਾਨੂੰ ਦੱਸਾਂ, ਪੰਜ ਛੇ ਸਾਲ ਪਹਿਲਾਂ ਦੀ ਇਹ ਘਟਨਾ, ਜਦੋਂ ਕੋਟਕਪੂਰਾ ਬਹਿਬਲ ਕਲਾਂ ਗੋਲੀकांਡ ਹੋਇਆ ਸੀ। ਸਾਰੇ ਪੰਜਾਬੀਆਂ ਨੂੰ ਪਤਾ ਹੀ ਆ, ਕੋਟਕਪੂਰਾ ਗੋਲੀकांਡ ਬੇਅਦਬੀ ਮਾਮਲਿਆਂ ਨੂੰ ਲੈ ਕੇ ਜੋ ਧਰਨਾ ਆਮ ਲੋਕਾਂ ਵੱਲੋਂ ਚੱਲ ਰਿਹਾ ਸੀ, ਉਹਦੇ ਵਿੱਚ ਗੋਲੀ ਦੇ ਹੁਕਮ ਜੋ ਦਿੱਤੇ ਗਏ ਸੀ। ਉਸ ਟਾਈਮ ਅਕਾਲੀ ਦਲ ਦੀ ਸਰਕਾਰ ਸੀ। ਅਕਾਲੀ ਦਲ ਦੇ ਜਿੱਦਾਂ ਸੁਖਬੀਰ ਸਿੰਘ ਬਾਦਲ ਜੀ ਆ, ਉਹਨਾਂ ਨਾਲ ਆਈਜੀ ਉਮਰਾਨੰਗਲ ਦਾ ਨਿੱਜੀ ਰਿਸ਼ਤਾ ਵੀ ਦੱਸਿਆ ਜਾਂਦਾ ਸੀ ਕਿ ਨਿੱਜੀ ਉਹਨਾਂ ਦਾ ਬਹੁਤ ਵੱਡਾ ਮੋਹ ਪਿਆਰ ਆ ਆਈਜੀ ਉਮਰਾਨੰਗਲ ਨਾਲ, ਇੱਕ ਨਿੱਜੀ ਰਿਲੇਸ਼ਨ ਆ। ਇਸ ਦੇ ਨਾਲ ਹੀ ਜਿੱਦਾਂ ਉਹਨਾਂ ਦੇ ਉੱਪਰ ਵੀ ਪੈਰਵਾਈ ਸ਼ੁਰੂ ਹੋਈ ਤਾਂ ਆਈਜੀ ਉਮਰਾਨੰਗਲ ਨੂੰ ਇਨਕੁਆਰੀ ਦੇ ਲਈ ਬਿਠਾ ਲਿਆ ਗਿਆ। ਉਸ ਸਮੇਂ ਆਦੇਸ਼ ਦਿੱਤੇ ਗਏ ਕਿ ਆਈਜੀ ਉਮਰਾਨੰਗਲ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਈ ਗਈ, ਉਹਦੇ ਨਾਲ ਉਹਨਾਂ ਨੂੰ ਜੇਲ੍ਹ ਯਾਤਰਾ ਵੀ ਕਰਨੀ ਪਈ। ਪਰ ਇਸ ਟਾਈਮ ਦੀ ਵੱਡੀ ਖਬਰ ਆ, high court Punjab Haryana high court ਨੇ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬਾਨ ਨੂੰ, ਪੰਜਾਬ ਸਰਕਾਰ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਸੀ ਕਿ ਇੱਕ ਹਫ਼ਤੇ ਦੇ ਵਿੱਚ ਦੁਬਾਰਾ ਮੁੜ ਤੋਂ ਜੁਆਇਨਿੰਗ ਕਰਵਾਈ ਜਾਏ। ਉਹ ਆਦੇਸ਼ਾਂ ਨੂੰ ਮੰਨਦੇ ਹੋਏ ਦੁਬਾਰਾ ਤੋਂ ਆਈਜੀ ਉਮਰਾਨੰਗਲ ਨੂੰ ਬਹਾਲ ਕਰ ਦਿੱਤਾ ਗਿਆ, ਦੁਬਾਰਾ ਤੋਂ ਨੌਕਰੀ ਤੇ ਆ ਗਿਆ। ਆਈਜੀ ਉਮਰਾਨੰਗਲ ਤੁਹਾਨੂੰ ਪਤਾ ਕਾਫੀ ਸੁਰਖੀਆਂ ਦੇ ਵਿੱਚ ਰਹੇ ਆ, ਕਾਫੀ ਵੱਡਾ ਨਾਮ ਆ ਆਈਜੀ ਉਮਰਾਨੰਗਲ ਦਾ। ਆਈਜੀ ਉਮਰਾਨੰਗਲ ਦੇ ਬਾਰੇ ਬਹੁਤ ਸਾਰੀਆਂ ਚਰਚਾਵਾਂ ਚੱਲਦੀਆਂ ਰਹੀਆਂ, ਵੱਡੇ ਵੱਡੇ ਪੋਲੀਟੀਸ਼ੀਅਨ ਲੀਡਰ ਇਹਦੇ ਵਿੱਚ ਚਰਚਾ ਕਰਦੇ ਰਹੇ ਆ, ਵੱਡੇ ਵੱਡੇ ਇਲਜ਼ਾਮ ਆਈਜੀ ਉਮਰਾਨੰਗਲ ਦੇ ਉੱਪਰ ਲੱਗਦੇ ਰਹੇ ਆ। ਦੂਜੀਆਂ ਸਰਕਾਰਾਂ ਦੁਆਰਾ ਵੀ ਆਈਜੀ ਉਮਰਾਨੰਗਲ ਦੇ ਉੱਪਰ ਇਲਜ਼ਾਮ ਲੱਗੇ, ਪਰ high court Punjab Haryana high court ਨੇ ਆਦੇਸ਼ ਦਿੱਤੇ, ਇਹਦੀ ਜਾਂਚ ਪੜਤਾਲ ਕੀਤੀ ਕਿ ਆਈਜੀ ਉਮਰਾਨੰਗਲ ਨੂੰ ਬਹਾਲ ਕੀਤਾ ਜਾਵੇ। ਉਹਨਾਂ ਨੂੰ ਬਹਾਲ ਕੀਤਾ ਗਿਆ, ਉਹਨਾਂ ਨੇ ਦੁਬਾਰਾ ਮੁੜ ਤੋਂ ਆਪਣੀ ਡਿਊਟੀ ਜੁਆਇਨ ਕਰ ਲਈ ਗਈ ਆ। ਇਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਦੁਬਾਰਾ ਤੋਂ ਉਹ ਡਿਊਟੀ ਦੇ ਵਿੱਚ ਤੈਨਾਤ ਹੈਗੇ ਆ। ਦੁਬਾਰਾ ਤੋਂ ਉਹ ਪੁਲਿਸ ਪਾਰਟੀ ਜੋ ਇੱਕ ਆਈਜੀ ਲੈਵਲ ਦੇ ਰੈਂਕ ਤੇ ਹੀ ਦੁਬਾਰਾ ਤੋਂ ਉਹ ਮੁੜ ਔਨ ਡਿਊਟੀ ਆ ਗਏ ਆ। ਇਹਦੇ ਨਾਲ ਹੀ ਹੋਰ ਵੀ ਆਪਾਂ ਅੱਗੇ ਅੱਗੇ ਦੇਖਾਂਗੇ ਕਿ ਹੋਰ ਵੀ ਬਹੁਤ ਸਾਰੇ ਨਾਮ ਇਹ ਚਾਰਜ ਸ਼ੀਟ ਵਿੱਚ ਦਾਖਲ ਸੀ ਜੋ ਬੇਅਦਬੀ ਕਾਂਡ ਦੇ ਵਿੱਚ ਸੀ, ਹੋਰ ਕਿੰਨਾਂ ਨੂੰ ਰਾਹਤ ਮਿਲਦੀ ਆ ਤੇ ਕਿੰਨਾਂ ਦੀ ਸਜ਼ਾ ਲੰਮੇ ਸਮੇਂ ਤੱਕ ਵਧਾਈ ਜਾਏਗੀ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।